ਨੰਬਰ ਕਰਨ ਆਪਣੀ ਟੀਮ ਦੇ ਲਈ ਜੋੜਦਾ ਆਇਆ। ਮੰਢਾਲੀ ਵਾਲੇ ਸ਼ੀਲੂ ਨੇ ਕਬੱਡੀ ਪਾ ਦਿੱਤੀ ਹੈ।
ਬਹੁਤ ਹੀ ਵਧੀਆ, ਮੰਢਾਲੀ ਦੀ ਧਰਤੀ ਹੈ, ਸ਼ੀਲੂ ਨਾਮ ਹੈ। ਇੱਕ ਪਾਸੇ ਡਾਕਟਰ ਹੈ ਚਮਕੌਰ ਸਾਹਿਬ ਦੀ ਧਰਤੀ ਦੇ, ਬੜੀ ਦੂਰ ਤੋਂ ਲਿੱਤਰਾਂ ਦੀ ਟੀਮ ਜਿਹੜੀ ਅੱਜ ਨੌਜਵਾਨ ਬਹੁਤ ਸੋਹਣੇ ਕਿ ਸੁਪਰਸਟਾਰਾਂ ਦੇ ਨਾਲ ਐਨ ਲੈਸ ਹੈ। ਇਧਰ ਚਮਕੌਰ ਸਾਹਿਬ ਦੀ ਧਰਤੀ ਦਾ ਡਾਕਟਰ, ਇੱਕ ਪਾਸੇ ਮੰਢਾਲੀ ਵਾਲਾ, ਪਰ ਦੂਸਰੇ ਪਾਸੇ ਡਾਕਟਰ ਨੇ ਲਾ ਤਕੜਾ ਜੱਫਾ ਪੁਆਇੰਟ।
ਵਾਲੀ ਆ ਗਿਆ।
ਬੱਦੋਵਾਲ ਦੀ ਧਰਤੀ ਦਾ ਸ਼ੇਰੂ ਅਗਲੀ ਕਬੱਡੀ ਪਾਉਣ ਦੇ ਵਾਸਤੇ। ਥੋੜਾ ਥੋੜਾ ਮਾਈਕ ਵਿੱਚ ਸੋ ਰਿਹਾ ਜੀ ਭੱਟੀ ਵਾਲਾ, ਕਰਿਓ ਉਹਨੂੰ ਕਿਰਪਾ। ਲਓ ਸਾਹਮਣੇ ਬੱਦੋਵਾਲੀਆ ਸ਼ੇਰੂ, ਚਾਰ ਹੈ, ਇੱਕ ਪਾਸੇ ਡਾਕਟਰ ਹੈ, ਔਰ ਸਾਹਮਣੇ ਚਮਕੌਰ ਸਾਹਿਬ ਦੀ ਧਰਤੀ ਦਾ ਰੁੜਕੀ ਦੇ ਸੋਹਣ ਦੇ ਵਾਂਗ। ਸੋਹਣ ਕੂੰਡਰ ਮੈਨੂੰ ਲੱਗਦਾ ਕਿ ਨਿਊਜ਼ੀਲੈਂਡ ਨੂੰ ਵਾਪਸ ਚਲਾ ਗਿਆ ਹੋਵੇਗਾ, ਨਹੀਂ ਤਾਂ ਜ਼ਰੂਰ ਆਉਂਦਾ, ਕਿਉਂਕਿ ਸੋਹਣ ਕੂੰਡਰ ਦਾ ਆਪਣਾ ਮੇਲਾ ਹੈ। ਉਧਰ ਡਾਕਟਰ ਨੇ ਐਨ ਦੁਨੀਆ ਨਚਾ ਦਿੱਤੀ ਹੈ, ਪੁੱਠੀ ਲਾ ਕੇ ਪੁਆਇੰਟ ਆਪਣੀ।
ਫਾਈਨਲ ਮੈਚ ਚੱਲ ਰਿਹਾ ਹੈ ਤੇ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਇਸ ਵੇਲੇ ਲੇਲਾਂ ਦੀ ਧਰਤੀ ਦਾ ਜਿੰਦਰੀ।
ਆਹ ਸਾਹਮਣੇ ਜਿੰਦਰੀ ਮੇਰੇ ਪੰਜਾਬੀ ਵੀਰੋ ਅਗਲੀ ਕਬੱਡੀ ਪਾਉਣ ਦੇ ਵਾਸਤੇ ਵੱਧ ਚੁੱਕਾ ਹੈ। ਗੋਪੀ ਦੇ ਚਰਚੇ ਵੱਡੇ ਹੈ, ਆ ਜੱਸੀ ਦਾ ਨਾਮ ਵੱਡਾ ਹੈ। ਬਿਲਕੁਲ ਅਗਲੀ ਕਬੱਡੀ ਲੇਲਾ ਵਾਲੇ ਜਿੰਦਰੀ ਨੇ ਪਾ ਦਿੱਤੀ ਹੈ, ਚਰਚੇ ਪੂਰੇ ਹੈ, ਚਾਰ ਬਿਲਕੁਲ ਤਿਆਰ ਬਰ ਤਿਆਰ ਹੈ। ਡਾਕਟਰ ਚਮਕੌਰ ਸਾਹਿਬ ਦੀ ਧਰਤੀ ਦਾ ਬੰਦੇ ਦੇ ਲੱਕ ਜਿੱਡੀ ਕੈਂਚੀ ਅਮਰਜੀਤ ਡਬਰੂ ਦੇ ਵਾਂਗੂ ਨੌਜਵਾਨ ਕੋਸ਼ਿਸ਼ ਕਰਦਾ ਹੋਇਆ, ਜਾਨ ਸ਼ਿਕੰਜੇ ਦੇ ਵਿੱਚ ਹੈ। ਇਹ ਵਕਤ ਕਿਸੇ ਗਿਰ ਜਾਵੇ। ਡਾਕਟਰ ਨੇ ਲਾ ਤਕੜਾ ਜੱਫਾ, ਪੁਆਇੰਟ ਲਿੱਤਰਾਂ ਦੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਲਿਆ।
ਇਹ ਹੈ ਕਹਿੰਦੇ ਵੀ ਸਾਡੇ ਦਰਸ਼ਨ ਸਿੰਘ ਕੰਗ ਦਾ ਚੰਡਿਆ ਹੋਇਆ ਮਿੱਠੂ। ਲਓ ਇਸ ਵੇਲੇ ਦੂਜੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਵੀ 1000 ਰੁਪਿਆ ਅਖਾੜੇ ਵੱਲੋਂ ਲੱਗਿਆ ਹੋਇਆ ਹੈ, ਸ੍ਰੀ ਗੁਰੂ ਹਰਰਾਏ ਪਾਤਸ਼ਾਹ ਵੱਲੋਂ 1000 ਹੈ ਤੇ ਕਹਿੰਦੇ 500 ਰੁਪਿਆ ਸਾਡੇ ਰਾਣਾ ਅਟਵਾਲ ਜੀ ਤੇ 500 ਬਾਗੀ ਅਟਵਾਲ ਜੀ ਉਹਨਾਂ ਵੱਲੋਂ ਲੱਗੇ ਹੋਏ। ਮੇਰੇ ਮਿੱਤਰੋ, ਲੱਗ ਗਿਆ ਜੱਫਾ ਤੇ ਡਾਕਟਰ ਨੂੰ ਆਪਾਂ ਪੈਸੇ ਦੇਣੇ ਆ।
ਬਾਰੂ ਪੋਲੇ ਪੋਲੇ ਹਲਕੇ ਹਲਕੇ ਨੌਜਵਾਨ ਨੇ ਕਦਮ ਵਧਾ ਦਿੱਤੇ ਹੈ। ਜੇ ਘੜੀ ਦੇ ਵੱਲ ਨਜ਼ਰ ਮਾਰੀਏ ਤੇ ਲਗਭਗ ਟਾਈਮ ਜਿਹੜਾ 6:35 ਹੋ ਚੁੱਕੇ ਹੈ। ਇੱਧਰ ਸਾਹਮਣੇ ਸਾਹਮਣੇ ਵਾਰੂ ਵਾਰੂ ਰੁੜਕੀ ਵਾਲਾ ਚੌਹਾਂ ਦੇ ਵਿੱਚੋਂ ਨੰਬਰ। ਇਹ ਡਾਕਟਰ ਹੈ, ਇਹਦਾ ਚਮਕੌਰ ਸਾਹਿਬ ਪਿੰਡ ਹੈ। ਬਹੁਤ ਹੀ ਸੋਹਣਾ ਪੁੱਠੀ ਨੌਜਵਾਨ ਨੇ ਪਾ ਕੇ ਰੁੜਕੀ ਦੇ ਸੋਹਣ ਦੇ ਵਾਂਗ ਇੱਕ ਨੰਬਰ ਦਾ ਵਾਧਾ ਆਪਣੀ।